ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੋਗੇ ਜ਼ਿਲ੍ਹੇ ਦੇ ਪਿੰਡ ਬੱਧਨੀ ਕਲਾਂ ਦੇ ਵਿੱਚ, ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਬੱਧਨੀ ਕਲਾਂ ਪਿੰਡ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਇਸ ਟਾਈਮ, ਸੁਖਵੀਰ ਵੀਰ ਦਾ ਨਾਮ ਆ, ਇਲਾਕੇ ਦੇ ਵਿੱਚ ਮੌਂਟਾ ਮੌਂਟਾ ਕਹਿੰਦੇ ਆ ਮਿੱਤਰੋ। ਤੇ ਅੱਜ ਤਿੰਨ ਜਾਨਵਰ ਵੀਰ ਦੇ ਕੋਲੇ, ਦੋ ਤੋਕੜਾਂ ਮਈਆਂ ਔਰ ਇੱਕ ਗਾਂ। ਤਿੰਨਾਂ ਜਾਨਵਰਾਂ ਦੀ ਡਿਟੇਲ ਜਾਣਾਂਗੇ, ਕਿਹੜੇ ਜਾਨਵਰ ਦੇ ਥੱਲੇ ਕਿੰਨਾ ਦੁੱਧ ਆ, ਕਿੰਨੇ ਚਿਰ ਦਾ ਗੱਭਣ ਆ, ਕੀ ਬੱਚਾ ਵਾ, ਸਾਰੀ ਗੱਲਬਾਤ ਵੀਰ ਦੇ ਨਾਲ ਕਰਦੇ ਆ। ਆਓ ਪਹਿਲਾਂ ਮਿਲਦੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ?
ਸਿਹਤਾਂ, ਘਰ ਪਰਿਵਾਰ ਵੀਰੇ ਠੀਕ ਆ?
ਹਾਂਜੀ ਵੀਰੇ, ਵਧੀਆ ਵੀਰੇ।
ਅੱਛਾ, ਇੱਕ ਵਾਰੀ ਨਾਮ ਸਾਂਝਾ ਕਰ ਦਈਏ ਵੀਰੇ।
ਨਾਮ ਸੁਖਬੀਰ ਸਿੰਘ ਵੀਰੇ, ਪਿੰਡ ਬੱਧਨੀ ਕਲਾਂ।
ਠੀਕ ਆ ਸੁਖਵੀਰ ਬਾਈ, ਅੱਜ ਕਿੰਨੇ ਜਾਨਵਰ ਆਪਣੇ ਕੋਲੇ?
ਅੱਜ ਵੀਰੇ ਤਿੰਨ ਆਪਣੇ ਕੋਲੇ ਵੀਰੇ।
ਤਿੰਨ ਜਾਨਵਰ ਆਪਣੇ ਕੋਲ, ਠੀਕ ਆ।
ਹਾਂਜੀ,
ਅੱਛਾ ਸੁਖਵੀਰ ਬਾਈ, ਆਹ ਮੈਂਹ ਦੇ ਬਾਰੇ ਦੱਸੀ ਕਿ ਕੀ ਡਿਟੇਲ ਆ।
ਇਹਦੇ ਥੱਲੇ ਵੀਰੇ ਦੁੱਧ 8 ਹੋਊਗਾ, ਪਰ 7 ਕਿਲੋ ਜਿਹੜਾ ਮਰਜ਼ੀ ਚੋ ਕੇ ਲੈ ਜੇ।
ਠੀਕ ਆ ਜੀ,
ਤੇ ਝੋਟੀ ਆਪਾਂ ਵੀਰੇ ਕੱਲ ਚੈੱਕ ਕਰਾਈ ਸੀ, 1.5 ਮਹੀਨੇ ਦੀ ਦੱਸਿਆ ਡਾਕਟਰ ਨੇ।
ਠੀਕ ਆ ਬਾਈ, ਠੀਕ ਆ। ਅੱਛਾ ਜੀ, 1.5 ਮਹੀਨੇ ਦੀ ਹੈ, ਠੀਕ ਹੈ।
ਕੋਈ ਵੀ ਬੰਦਾ ਚੈੱਕ ਕਰਾ ਕੇ ਲੈ ਜੇ ਆਪਦੀ।
ਕਨਫਰਮ ਚੈੱਕ ਡੇਢ ਦੀ ਆਉਂਦੀ ਆ ਵੀ ਅਗਲਾ ਚੈੱਕ ਕਰਨ ਵਾਲਾ ਹੋਵੇ 1.5 ਮਹੀਨੇ ਦੀ ਤਾਂ ਕਰ ਸਕਦਾ।
ਹਾਂ ਵੀਰੇ, 1.5 ਦੀ ਹੁੰਦੀ। ਹਾਂ ਹੁੰਦੀ ਆ ਵੀਰੇ ਗੱਭਣ ਝੋਟੀ।
ਠੀਕ ਆ ਬਾਈ ਜੀ। ਅੱਛਾ ਵੀਰੇ, ਦੁੱਧ ਕਿੰਨਾ ਦੇ ਥੱਲੇ ਰੈਡੀ ਆ?
ਦੁੱਧ 7 ਕਿਲੋ ਵੀਰੇ ਖੁੱਲਾ।
ਐਨ ਖੁੱਲਾ।
ਹਾਂ ਵੀਰੇ, ਬੱਚਾ ਕੱਟੀ ਆ ਵੀਰੇ।
ਠੀਕ ਆ ਵੀਰੇ, ਬੱਚਾ ਇਹਦੇ ਮਗਰ? ਠੀਕ ਆ, ਆ ਜਿਹੜੀ, ਠੀਕ ਆ ਭਾਈ, ਆ ਕੱਟੀ ਆ ਗਈ ਇਹਦੇ ਮਗਰ। ਅੱਛਾ, ਚਵਾਈ ਕਿਵੇਂ ਲੱਗੀ ਆ ਵੀਰੇ?
ਚਵਾਈ ਇੱਕ ਨੰਬਰ ਆ, ਮਿਲਦੀ ਪਹਾੜੇ ਤੇ ਆ ਵੀਰੇ।
ਠੀਕ ਆ ਬਾਈ ਜੀ। ਅੱਛਾ ਵੀਰੇ, ਰੇਟ ਕੀ ਰਹੂਗਾ ਇਹਦਾ ਬਾਈ?
ਰੇਟ ਵੀਰੇ ਆਪਾਂ ਇਹ 57,000 ਦੀ ਝੋਟੀ ਦੇ ਦਿਆਂਗੇ।
57,000 ਦੀ।
ਹਾਂ ਵੀਰੇ,
ਹੋਰ ਮਾਨਤਾਨ ਕਿੰਨਾ ਕਰ ਦੇਂਗਾ ਦੇਣ ਲੈਣ ਵਾਲਾ?
ਹੋਰ ਕਰ ਦਿਆਂਗੇ ਵੀਰੇ ਮਾਨਤਾਨ, ਪੂਰੇ 55 ਹੀ ਦੇ ਦਿਆਂਗੇ ਯਾਰ,
ਕਿੰਨਾ ਕਰੇਗਾ ਦੱਸ, ਨਿਬੇੜ ਕੰਮ। 55 ਦੀ ਦੇ ਦਿਆਂਗੇ। ਇਹਦੇ ਵਿੱਚੋਂ ਵੀ ਕੋਈ ਲਾਡ ਪਿਆਰ ਹੈ?
ਮਾੜਾ ਮੋਟਾ ਕਰ ਦਿਆਂਗੇ ਵੀਰੇ।
ਠੀਕ ਆ ਬਾਈ। ਲੈ ਵੀ ਮਿੱਤਰੋ, 57,000 ਮੁੱਲ ਸੀ, 55,000 ਦੀ ਬਾਈ ਹੋਣੀ, ਉਹਦੇ ਵੀ ਰੱਸਾ ਫੜਾ ਦਿਆਂਗੇ, ਉਹਦੇ ਵਿੱਚੋਂ ਵੀ ਕੋਈ ਛੋਟ ਛੱਪਾ ਹੋਰ ਵੀ ਮੌਕੇ ਤੇ ਹੋ ਜਾਊਗਾ ਬਈ। 8-7 ਕਿਲੋ ਦੁੱਧ ਖੁੱਲਾ ਡੁੱਲਾ ਮੈਂਹ ਦੇ ਥੱਲੇ ਤਿਆਰ ਆ, ਮਗਰ ਝੋਟੀ ਦੇ ਆ ਗਈ ਕੱਟੀ ਮਿੱਤਰੋ। ਅੱਛਾ ਬਾਈ, ਇਹ ਤਾਂ ਹੋ ਗਈ ਆਪਣੀ 1 ਨੰਬਰ ਤੇ। ਆ 2 ਨੰਬਰ ਤੇ ਮੈਂਹ ਆ ਜਿਹੜੀ ਬਾਈ?
ਇਹਦੇ ਮਗਰ ਵੀ ਵੀਰੇ ਕੱਟੀ ਆ, ਦੁੱਧ ਇਹਦੇ ਥੱਲੇ ਵੀ 7 ਕਿਲੋ ਖੁੱਲਾ ਵੀਰੇ, ਰੈਡੀ ਆ।
ਠੀਕ ਆ, ਰੈਡੀ ਆ ਜਾਵਾਂ।
ਹਾਂ ਵੀਰੇ, ਮਿਲਦੀ ਕੱਟੀ ਤੇ ਆ ਵੀਰੇ, ਕੱਟੀ ਤੇ ਮਿਲਦੀ।
ਇਹਦਾ ਮਿਲਦੀ ਕਿਵੇਂ ਆ ਵੀਰੇ? ਇਹ ਵੀ ਕੱਟੀ ਤੇ ਹੀ ਮਿਲਦੀ ਆ। ਚਵਾਈ ਚਵਾਈ ਕਿਵੇਂ ਆ ਵੀਰੇ?
ਇਹਦੀ ਵੀ ਚਵਾਈ ਇੱਕ ਨੰਬਰ ਆ ਵੀਰੇ।
ਠੀਕ ਆ, ਮਿਲਦੀ ਇਹ ਵੀ ਪਹਾੜੇ ਤੇ ਹੀ ਆ ਵੀਰੇ?
ਨਹੀਂ, ਕੱਟੀ ਤੇ ਮਿਲਦੀ ਆ ਵੀਰੇ।
ਕੱਟੀ ਤੇ ਮਿਲਦੀ ਆ। ਅੱਛਾ ਵੀਰੇ, ਬਣੀ ਬੁਣੀ ਕੋਈ ਦੱਸਿਆ ਹੋਵੇ?
ਨਹੀਂ ਵੀਰੇ, ਬਣੀ ਨਹੀਂ ਮੈਂ।
ਠੀਕ ਆ, ਕੋਈ 15 ਦੀ, 10 ਦੀ, 5 ਦੀ?
ਨਹੀਂ ਨਹੀਂ ਵੀਰੇ।
ਠੀਕ ਆ, ਪੁੱਛ ਲਿਆ ਕਰੋ ਮਾੜਾ ਜਿਹਾ। ਕਈ ਵਾਰੀ ਨਾ ਮਾਲਾ ਪਸ਼ੂ ਆਸ ਲੱਗਿਆ ਹੁੰਦਾ, ਫਿਰ ਅਗਲਾ ਗਰਮ ਚੀਜ਼ ਦੇ ਦੇਵੇ ਤਾਂ ਖੇ ਹੋ ਜਾਂਦਾ ਯਾਰ। ਲੈ ਵੀ ਮਿੱਤਰੋ, ਚਵਾਈ ਦੀ ਪੋਲੀ ਆ, ਨਰਮ ਆ?
ਹਾਂ ਵੀਰੇ, ਪੋਲੀ ਆ।
ਠੀਕ ਆ ਬਾਈ। ਸੀਲ ਆ, ਠੰਡੀ ਆ ਚੋਣ ਚਾਣ ਨੂੰ ਵੀਰੇ?
ਹਾਂ ਵੀਰੇ, ਪੋਲੀ ਆ।
ਠੀਕ ਆ ਬਾਈ। ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ?
ਇਹ ਵੀ 55,000 ਦੀ ਮੈਂ ਦੇ
ਜੇ ਕੋਈ ਜੋੜਾ ਆਖੇ ਵੀ ਜੋੜਾ ਹੀ ਲੈਣਾ ਤੇ ਪਲੇਟ ਖੁੱਲਾ ਕਰ ਦੇਗਾ?
ਕਰ ਦਿਆਂਗੇ ਮਾਨਤਾਨ ਵੀਰੇ।
ਉਹ ਐਵੇਂ ਇੱਕ 10 ਬਣਦਾ ਜੋੜੇ ਦਾ, ਇੱਕ 5 ਚ ਬਣ ਜੂ ਗੱਲ, ਇੱਕ 6 ਚ?
ਹਾਂ ਕਰ ਦਿਆਂਗੇ, ਕੋਈ ਨਹੀਂ ਕਰ ਦਿਆਂਗੇ ਮਾਨਤਾਨ ਵੀਰੇ। ਨਹੀਂ ਵੀਰੇ, ਕੋਈ ਨਹੀਂ, ਕਰ ਦਿਆਂਗੇ ਮਾਣ ਤਾਣ ਬਾਈ।
ਦੱਸ ਫਿਰ ਬਾਬਰੇਟੀਏ ਕੰਮ ਤੋਰੀਏ ਨਾ।
ਇੱਕ ਅੱਠ ਦੀਆਂ ਦੇ ਦਿਆਂਗੇ ਬਾਈ।
ਠੀਕ ਆ ਬਾਈ ਜੀ, ਓਕੇ। ਲੈ ਵੀ ਮਿੱਤਰੋ, ਇਹ 2 ਨੰਬਰ ਤੇ ਮੈਂਹ ਸੀ, ਮਗਰ ਇਹਦੇ ਵੀ ਕੱਟੀ ਆ। ਅੱਛਾ ਬਾਈ, ਆਹ ਵੈੜ ਦੇ ਬਾਰੇ ਦੱਸੀ ਮੈਨੂੰ ਹੁਣ ਕੀ ਡਿਟੇਲ।
ਇਹ ਥੱਲੇ ਵੀਰੇ 8 ਕਿਲੋ ਦੁੱਧ ਹੋਊਗਾ, 7 ਕਿਲੋ ਜਿਵੇਂ ਮਰਜ਼ੀ ਖੁੱਲਾ ਹੋ ਕੇ ਲੈ ਜੇ।
ਠੀਕ ਆ। ਚਵਾਈ ਕਿਵੇਂ ਲੱਗੀ ਆ ਵੀਰੇ?
ਚਵਾਈ ਇੱਕ ਨੰਬਰ ਆ ਵੀਰੇ, ਕੋਈ ਮੇਲ ਨਹੀਂ ਪਾਉਣਾ, ਕੁਛ ਨਹੀਂ ਪਾਉਣਾ।
ਠੀਕ ਆ ਵੀਰੇ।
ਤੇ ਉਹ ਵੱਛੀ ਆ ਵੀਰੇ ਇਹਦੇ ਮਗਰ।
ਕਿਹੜੀ ਵੀਰੇ? ਅੱਛਾ ਆਹ ਜਿਹੜੀ, ਠੀਕ ਆ।
ਹਾਂ ਵੀਰੇ,
ਮਿਲਦੀ ਇਹ ਵੀ ਠੰਡੀ ਸੀਲ ਆ ਵੀਰੇ।
ਹਾਂ ਵੀਰੇ, ਇਹ ਤਾਂ ਦਾਣਾ ਪਾ ਕੇ 15-20 ਦਿਨਾਂ ਦੀ ਦੱਸਿਆ ਵੀਰੇ ਆਪਾਂ ਨੂੰ।
ਠੀਕ ਆ ਬਾਈ। ਬਣੀ ਬੁਣੀ ਕੋਈ ਦੱਸਿਆ ਵੀਰੇ? ਠੀਕ ਆ ਵੀਰੇ, ਠੀਕ ਆ ਬਾਈ। ਇਹਦਾ ਰੇਟ ਕੀ ਰਹੂਗਾ ਵੀਰੇ?
ਇਹ ਆਪਾਂ 23,000 ਦੀ ਦੇ ਦਾਂਗੇ ਵੀਰੇ।
23,000 ਦੀ, ਉਹਦੇ ਵਿੱਚੋਂ ਲਾਡ ਪਿਆਰ।
ਹਾਂ ਵੀਰੇ, ਕਰ ਦਿਆਂਗੇ।
ਠੀਕ ਆ ਮਿੱਤਰੋ, ਮਗਰ ਆ ਗਈ ਵੱਛੀ ਤੇ 8 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ। ਤੁਸੀਂ 7 ਮੰਨ ਕੇ ਕਰਨਾ ਵਾ ਮਿੱਤਰੋ ਇਹਦਾ ਸੌਦਾ। ਵੱਛੀ ਆ ਗਈ ਇਹਦੇ ਮਗਰ ਬਹੁਤ ਸੋਹਣੀ। ਲੈ ਵੀ ਠੰਡੀ ਠੁੰਡੀ ਵੇਖ ਲਓ ਮਿੱਤਰੋ, ਵਾਕਿਆ ਠੀਕ ਆ। ਵਾਕਿਆ ਬਾਈ ਠੰਡੀ ਠੁੰਡੀ ਜਾਲੀ ਜੁਲੀ ਵੱਛੀ ਚੰਗੀ ਆ। ਵੱਛੀ ਇਹਦੇ ਮਗਰ ਆ ਹਨਾ ਬਾਈ?
ਹਾਂਜੀ,
ਠੀਕ ਆ। ਇਹਦਾ ਲਾਡ ਪਿਆਰ ਬਾਈ?
ਇਹਦਾ ਵੀ ਕਰ ਦਿਆਂਗੇ ਮਾਨਤਾਨ ਵੀਰੇ।
ਠੀਕ ਆ ਬਾਈ। ਇਹ ਕਿੰਨੇ ਦੀ ਦੇ ਦਈਏ?
ਕੋਈ ਨਹੀਂ, ਕਰ ਦਿਆਂਗੇ ਮਾਨਤਾਨ, 22 ਦੀ ਦੇ ਦਿਆਂਗੇ ਵੀਰੇ।
ਦੱਸ ਦੇ, ਐ ਕਾਹਤੋਂ ਕਰਦਾ? ਹਜ਼ਾਰ ਹੀ ਘਟੇਗਾ ਇਹਦਾ ਯਾਰ। ਹੈ 20 ਦੀ ਝਾਕ ਕਰਦਾ, 20 ਵੱਟਿਆ ਜਾਵੇ ਤੇ ਗੱਲ ਬਣ ਜੇ ਹਨਾ।
ਕੋਈ ਨਹੀਂ, ਕਰ ਦਿਆਂਗੇ। ਕੋਈ ਨਹੀਂ, ਕਰ ਦਿਆਂਗੇ।
ਲੱਗ ਗਿਆ ਪਤਾ ਤੇਰਾ। ਠੀਕ ਆ ਬਾਈ, ਇਹ ਤਿੰਨ ਜਾਨਵਰ ਸੀ ਹਨਾ ਬਾਈ।
ਹਾਂ ਵੀਰੇ,
ਅੱਛਾ ਸੁਖਵੀਰ ਬਾਈ, ਨੰਬਰ 9463319970, 9463319970 ਬਾਈ ਦਾ ਹੈਗਾ ਨੰਬਰ।
ਹਾਂਜੀ ਵੀਰੇ।
ਤੇ ਇਧਰਲੇ ਪਾਸੇ ਬਾਈ ਦਾ ਆਇਆ ਹੋਇਆ ਭਾਣਜਾ ਤੇ ਨਾਮ ਇਹਦਾ ਕੀ ਆ ਬਾਈ?
ਇਹਦਾ ਨਾਂ ਸਹਿਜਪ੍ਰੀਤ ਵੀਰੇ।
ਸਹਿਜਪ੍ਰੀਤ। ਆ ਵੇਖੋ, ਸਤਿ ਸ਼੍ਰੀ ਅਕਾਲ ਬੁਲਾ ਦੇ ਤੇ ਮਾਮੇ ਮੇਰੇ ਤੋਂ ਮੱਝਾਂ ਗਾਵਾਂ ਲੈ ਜਾਓ। ਹਾਂ ਲੈ ਜਾਓ ਕਿ ਆ ਜਾਓ ਬਾਈ, ਭੱਜ ਕੇ ਆ ਜਾਓ ਕਿ ਹਾਂ ਆ ਜਾਓ। ਠੀਕ ਆ ਬਾਈ।